ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਆਲੂ ਪਕੌੜੇ ਦੀ ਸਬਜ਼ੀ। ਤੇ ਅਸੀਂ ਦੋ ਵੱਡੇ ਪਿਆਜ਼ ਚੀਰੇ ਸੀਗੇ, ਤਿੰਨ ਟਮਾਟਰ ਚੀਰੇ ਆ ਤੇ ਇਹ ਪਕੌੜੇ ਲਿੱਤੇ ਅਸੀਂ। ਹੁਣ ਅਸੀਂ ਲਾਵਾਂਗੇ ਤੜਕਾ। ਹੁਣ ਅਸੀਂ ਇੱਕ ਕੜਛੀ ਤੇਲ ਪਾਵਾਂਗੇ। ਆਇਲ ਸਾਡਾ ਗਰਮ ਹੋ ਚੁੱਕਾ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਇੱਕ ਵੱਡਾ ਚਮਚ ਜੀਰਾ। ਸਾਡਾ ਜੀਰਾ ਬਰਾਊਨ ਹੋ ਚੁੱਕਾ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਪਿਆਜ਼। ਪਿਆਜ਼ ਨੂੰ ਅਸੀਂ ਹਲਕਾ ਹਲਕਾ ਬਰਾਊਨ ਕਰਾਂਗੇ। ਪਿਆਜ਼ ਸਾਡੇ ਹਲਕੇ ਹਲਕੇ ਬਰਾਊਨ ਹੋ ਚੁੱਕੇ ਆ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਮਿਰਚਾਂ ਹਰੀ ਕੁੱਟੀ ਵੀ। ਇਹਨੂੰ ਵੀ ਤੇਲ ਦੇ ਵਿੱਚ ਹੀ ਫਰਾਈ ਕਰ ਲਾਂਗੇ। ਹੁਣ ਅਸੀਂ ਅਦਰਕ ਲਸਣ ਦਾ ਪੇਸਟ ਪਾਵਾਂਗੇ। ਪਿਆਜ਼ ਸਾਡੇ ਬਰਾਊਨ ਹੋ ਚੁੱਕੇ ਆ। ਇੱਕ ਚਮਚ ਪਾਵਾਂਗੇ ਅਦਰਕ ਲਸਣ ਦਾ ਪੇਸਟ। ਹੁਣ ਇਹਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਹੀ ਭੁੰਨ ਲਾਂਗੇ। ਸਾਡਾ ਅਦਰਕ ਲਸਣ ਦਾ ਪੇਸਟ ਵੀ ਲਾਲ ਹੋ ਚੁੱਕਾ। ਹੁਣ ਅਸੀਂ ਪਾਵਾਂਗੇ ਟਮਾਟਰ। ਹੁਣ ਟਮਾਟਰ ਨੂੰ ਦੋ ਮਿੰਟ ਭੁੰਨ ਕੇ ਫਿਰ ਅਸੀਂ ਐਡ ਕਰਾਂਗੇ ਮਸਾਲੇ। ਸਾਡੇ ਟਮਾਟਰਾਂ ਨੂੰ ਦੋ ਮਿੰਟ ਹੋ ਗਏ ਭੁੰਨਦੇ ਨੂੰ। ਹੁਣ ਅਸੀਂ ਐਡ ਕਰਾਂਗੇ ਮਸਾਲੇ। ਹੁਣ ਅਸੀਂ ਦੋ ਚਮਚ ਪਾਵਾਂਗੇ ਨੂਨ ਸਵਾਦ ਅਨੁਸਾਰ, ਅੱਧਾ ਚਮਚ ਪਾਵਾਂਗੇ ਹਲਦੀ, ਅੱਧਾ ਚਮਚ ਪਾਵਾਂਗੇ ਦੇਗੀ ਮਿਰਚ, ਇੱਕ ਚਮਚ ਪਾਵਾਂਗੇ ਧਨੀਆ ਪਾਊਡਰ ਤੇ ਇੱਕ ਚਮਚ ਪਾਵਾਂਗੇ ਗਰਮ ਮਸਾਲਾ। ਹੁਣ ਅਸੀਂ ਮਸਾਲਿਆਂ ਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਫਿਰ ਐਡ ਕਰਾਂਗੇ ਇੱਥੇ ਆਲੂ। ਹੁਣ ਅਸੀਂ ਐਡ ਕਰਾਂਗੇ ਇਹਦੇ 'ਚ ਥੋੜ੍ਹਾ ਜਿਹਾ ਪਾਣੀ। ਪਾਣੀ ਪਾ ਕੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਦ ਤੱਕ ਸਾਡਾ ਮਸਾਲਾ ਤੇਲ ਨਾ ਛੱਡ ਦੇਵੇ। ਚੰਗੀ ਤਰ੍ਹਾਂ ਇਹਨੂੰ ਭੁੰਨਦੇ ਰਹੋ ਮਸਾਲੇ ਨੂੰ। ਹੁਣ ਅਸੀਂ ਮਸਾਲੇ ਨੂੰ ਚੰਗੀ ਤਰ੍ਹਾਂ ਚਲਾਵਾਂਗੇ ਕਿ ਸਾਡਾ ਮਸਾਲਾ ਥੱਲੇ ਨਾ ਲੱਗੇ। ਹੁਣ ਸਾਡਾ ਮਸਾਲਾ ਚੰਗੀ ਤਰ੍ਹਾਂ ਭੁੰਨ ਚੁੱਕਿਆ ਵਾ। ਹੁਣ ਇਹੀ ਮਸਾਲੇ 'ਚ ਅਸੀਂ ਆਲੂ ਵੀ ਚੰਗੀ ਤਰ੍ਹਾਂ ਭੁੰਨ ਲਵਾਂਗੇ।
ਇਹਨੂੰ ਪੰਜ ਮਿੰਟ ਵਾਸਤੇ ਆਲੂ ਨੂੰ ਭੁੰਨ ਕੇ ਫਿਰ ਅਸੀਂ ਇਸ 'ਚ ਪਕੌੜੇ ਪਾਵਾਂਗੇ। ਪਕੌੜੇ ਪਾ ਕੇ ਫਿਰ ਲਾਵਾਂਗੇ ਅਸੀਂ ਗ੍ਰੇਵੀ। ਸਾਡੇ ਆਲੂ ਨੂੰ ਪੰਜ ਮਿੰਟ ਭੁੰਨਦੇ ਹੋ ਗਿਆ ਵਾ। ਹੁਣ ਅਸੀਂ ਐਡ ਕਰਾਂਗੇ ਇਹ 'ਚ ਪਕੌੜੇ। ਹੁਣ ਇਹਨੂੰ ਵੀ ਅਸੀਂ ਦੋ ਕੁ ਮਿੰਟ ਮਸਾਲੇ 'ਚ ਭੁੰਨ ਲਵਾਂਗੇ, ਫਿਰ ਲਾਵਾਂਗੇ ਅਸੀਂ ਗ੍ਰੇਵੀ। ਅਸੀਂ ਮਸਾਲੇ ਨੂੰ ਚੰਗੀ ਤਰ੍ਹਾਂ ਸਬਜ਼ੀ ਨੂੰ ਭੁੰਨ ਲਿੱਤਾ ਮਸਾਲੇ ਦੇ ਵਿੱਚ। ਹੁਣ ਅਸੀਂ ਐਡ ਕਰਾਂਗੇ ਇਹਦੇ 'ਚ ਪਾਣੀ। ਅਸੀਂ ਦੋ ਵੱਡੇ ਗਿਲਾਸ ਪਾਣੀ ਪਾਇਆ ਵਾ, ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਗਾੜੀ ਰੱਖਣੀ ਹੈ ਗਾੜੀ ਰੱਖ ਸਕਦੇ ਹੋ, ਪਤਲੀ ਰੱਖਣੀ ਹੈ ਪਤਲੀ ਰੱਖ ਸਕਦੇ ਹੋ ਗ੍ਰੇਵੀ। ਹੁਣ ਅਸੀਂ ਲਾ ਦੇਵਾਂਗੇ ਢੱਕਣ ਇਹਨੂੰ। ਢੱਕਣ ਲਾ ਕੇ ਅਸੀਂ ਤਿੰਨ ਸੀਟੀਆਂ ਵਜਾਵਾਂਗੇ। ਅਸੀਂ ਗੈਸ ਨੂੰ ਕਰਤਾ ਬੰਦ। ਹੁਣ ਅਸੀਂ ਗੈਸ ਕੱਟਾਂਗੇ। ਹੁਣ ਅਸੀਂ ਢੱਕਣ ਖੋਲ੍ਹ ਕੇ ਚੈੱਕ ਕਰਨ ਲੱਗੇ, ਸਾਡੀ ਸਬਜ਼ੀ ਬਣ ਚੁੱਕੀ ਹੈ। ਸਾਡੀ ਸਬਜ਼ੀ ਬਣ ਚੁੱਕੀ ਹੈ। ਜਿਹੜੇ ਅਸੀਂ ਇਹ ਵੱਡੇ ਆਲੂ ਪਾਏ ਸੀਗੇ, ਇਹ ਅਸੀਂ ਪਾਏ ਸੀਗੇ ਤਰੀ ਗਾੜੀ ਹੋਣ ਨੂੰ। ਹੁਣ ਅਸੀਂ ਇਹਨੂੰ ਆਲੂ ਨੂੰ ਮੈਸ਼ ਕਰਕੇ ਫਿਰ ਤਰੀ ਦੇ ਵਿੱਚ ਪਾਵਾਂਗੇ। ਆਲੂ ਨੂੰ ਅਸੀਂ ਕਰਾਂਗੇ ਹੁਣ ਮੈਸ਼। ਇਹਦੇ ਨਾਲ ਨਾ ਤਰੀ ਗਾੜੀ ਹੋ ਜਾਂਦੀ ਆ। ਹੁਣ ਅਸੀਂ ਪਾਵਾਂਗੇ ਤਰੀ ਦੇ ਵਿੱਚ। ਹੁਣ ਅਸੀਂ ਸਬਜ਼ੀ ਨੂੰ ਮਿਕਸ ਕਰ ਦਾਂਗੇ। ਹੁਣ ਅਸੀਂ ਪਾਵਾਂਗੇ ਕਸਤੂਰੀ ਮੇਥੀ। ਕਸਤੂਰੀ ਮੇਥੀ ਪਾਉਣ ਨਾਲ ਸਬਜ਼ੀ ਦਾ ਸਵਾਦ ਬਹੁਤ ਵੱਧ ਜਾਂਦਾ ਹੈ। ਹੁਣ ਚੰਗੀ ਤਰ੍ਹਾਂ ਅਸੀਂ ਕਰ ਦਾਂਗੇ ਮਿਕਸ। ਸਾਡੀ ਸਬਜ਼ੀ ਬਣ ਕੇ ਤਿਆਰ ਹੈ। ਅਗਰ ਸਾਡੀ ਸਬਜ਼ੀ ਬਣਾਉਣ ਦਾ ਤੁਹਾਨੂੰ ਤਰੀਕਾ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਕਰਿਓ ਸਬਸਕ੍ਰਾਈਬ ਜ਼ਰੂਰ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਾਡੀ ਸਬਜ਼ੀ ਦਾ ਰੰਗਤ ਦੇਖੋ ਕਿੰਨੀ ਵਧੀਆ ਆਈ ਹੈ।